ਦੋਸਤੋ, ਅੱਜ ਦੀ ਇਹ ਵੀਡੀਓ ਆਪਾਂ ਬਹੁਤ ਜ਼ਿਆਦਾ ਹਾਈ ਡਿਮਾਂਡ ਦੇ ਉੱਤੇ ਬਣਾਉਣ ਲੱਗੇ ਹਾਂ, ਕਿਉਂਕਿ ਬੜੇ ਜ਼ਿਆਦਾ ਆਪਣੇ ਭੈਣਾਂ ਭਰਾਵਾਂ ਦਾ ਅਕਸਰ ਆਪਾਂ ਨੂੰ ਇੱਕ ਇਹ ਸਵਾਲ ਹੁੰਦਾ ਹੈ ਕਿ ਗਰਮੀਆਂ ਵਾਲੀ ਜਿਹੜੀ ਆਪਾਂ ਸਬਜ਼ੀ ਲਾਉਣੇ ਆ, ਕੱਦੂ ਲਾ ਲਈਏ, ਕਰੇਲੇ, ਭਿੰਡੀਆਂ, ਘੀਆ, ਉਹਨਾਂ ਦੇ ਬੀਜ ਜਿਹੜੇ ਸਾਰੇ ਨਹੀਂ ਉੱਗਦੇ ਜਾਂ ਫਿਰ ਛੇਤੀ ਨਹੀਂ ਉੱਗਦੇ, ਉਹਨਾਂ ਦੀ ਜਰਮੀਨੇਸ਼ਨ ਵਧੀਆ ਨਹੀਂ ਹੁੰਦੀ, ਜਿਹਦੇ ਕਾਰਨ ਸਾਡੀ ਸਬਜ਼ੀ ਜਿਹੜੀ ਹੈ ਗਰਮੀਆਂ ਵਾਲੀ ਉਹ ਵਧੀਆ ਢੰਗ ਦੇ ਨਾਲ ਤਿਆਰ ਨਹੀਂ ਹੋ ਪਾਉਂਦੀ। ਸਾਡਾ ਥਾਂ ਵੀ ਜਿਹੜਾ ਹੈ ਉਹ ਵੀ ਖਰਾਬ ਹੋ ਜਾਂਦਾ ਹੈ। ਜਿੰਨੇ ਥਾਂ ਦੇ ਵਿੱਚ ਅਸੀਂ ਉਹ ਸਬਜ਼ੀ ਲਾਉਂਦੇ ਹਾਂ, ਜਰਮੀਨੇਸ਼ਨ ਵੀ ਸਾਡੀ ਪੂਰੀ ਜਿਹੜੀ ਨਹੀਂ ਹੁੰਦੀ, ਬੀਜ ਓਨੇ ਉੱਗਦੇ ਨਹੀਂਗੇ ਜਿੰਨੇ ਬੀਜ ਅਸੀਂ ਲਾਉਂਦੇ ਹਾਂ। ਪਰ ਅੱਜ ਦੀ ਇਹ ਵੀਡੀਓ ਤੁਸੀਂ ਬਿਲਕੁਲ ਐਂਡ ਤੱਕ ਡਿਟੇਲ ਦੇ ਨਾਲ ਵੇਖ ਲਿਓ ਜੇ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਸਬਜ਼ੀ ਲਾਉਣ ਦਾ ਬਿਲਕੁਲ ਜਿਹੜਾ ਸਹੀ ਤਰੀਕਾ ਹੈ ਗਰਮੀਆਂ ਵਾਲਾ। ਜਿੰਨੇ ਬੀਜ ਤੁਸੀਂ ਗਿਣ ਕੇ ਬੀਜੋਗੇ ਓਨੇ ਹੀ ਬੀਜ ਤੁਹਾਡੇ ਉੱਗਣਗੇ, ਇੱਕ ਵੀ ਬੀਜ ਦੀ ਜਰਮੀਨੇਸ਼ਨ ਨਹੀਂ ਘਟੇਗੀ ਤੇ ਬਹੁਤ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਡੇ ਸਾਰੇ ਬੀਜ ਜਿਹੜੇ ਆ ਉਹ ਉਗਾਉਣਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਜਾਂ ਫਿਰ ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ ਤਾਂ ਜ਼ਰੂਰ ਤੁਸੀਂ ਸਬਸਕ੍ਰਾਈਬ ਕਰ ਸਕਦੇ ਜੀ, ਤਾਂ ਜੋ ਖੇਤੀਬਾੜੀ ਦੇ ਨਾਲ ਸੰਬੰਧਿਤ ਵੀਡੀਓ ਜਿਹੜੀਆਂ ਹੋਰ ਆਉਣ ਵਾਲੀਆਂ ਉਹ ਵੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਸੋ ਦੋਸਤੋ, ਹੁਣ ਇਹ ਬਿਲਕੁਲ ਵਧੀਆ ਦਿਨ ਚਲੀ ਜਾਂਦੇ ਨੇ ਗਰਮੀਆਂ ਵਾਲੀ ਸਬਜ਼ੀ ਲਾਉਣ ਦੇ ਵਾਸਤੇ। ਇਹਨਾਂ ਦਿਨਾਂ ਦੇ ਵਿੱਚ ਹੁਣ ਤੁਸੀਂ ਕਰੇਲੇ, ਕਰੇਲੀਆਂ, ਕੱਦੂ, ਘੀਆ, ਭਿੰਡੀ, ਖੀਰੇ, ਤਰ੍ਹਾਂ ਹਰ ਇੱਕ ਉਹ ਸਬਜ਼ੀ ਲਾ ਸਕਦੇ ਜੀ ਜਿਹੜੀ ਗਰਮੀਆਂ ਦੇ ਵਿੱਚ ਤੁਸੀਂ ਖਾਂਦੇ ਜੇ ਮਾਰਕੀਟ ਦੇ ਵਿੱਚੋਂ ਲੈ ਕੇ। ਲਾਉਣੀ ਵੀ ਜ਼ਰੂਰ ਚਾਹੀਦੀ ਹੈ, ਕਿਉਂਕਿ ਮਾਰਕੀਟ ਦੇ ਵਿੱਚੋਂ ਲੈ ਕੇ ਜਿਹੜੀ ਤੁਸੀਂ ਸਬਜ਼ੀ ਖਾਣੀ ਹੈ ਗਰਮੀਆਂ ਦੇ ਵਿੱਚ ਉਹ ਇੱਕ ਜ਼ਹਿਰ ਹੈ। ਉਹਦੇ ਨਾਲੋਂ ਜ਼ਿਆਦਾ ਚੰਗਾ ਇਹ ਹੈ ਕਿ ਤੁਸੀਂ ਚਟਨੀ ਦੇ ਨਾਲ ਜਾਂ ਅਚਾਰ ਦੇ ਨਾਲ ਰੋਟੀ ਖਾ ਲਓ। ਉਹ ਜਿਹੜੀ ਸਬਜ਼ੀ ਆਪਾਂ ਮਾਰਕੀਟ ਦੇ ਵਿੱਚੋਂ ਲੈਂਦੇ ਹਾਂ ਉਹਦੇ ਉੱਤੇ ਇੰਨੀਆਂ ਕੁ ਜ਼ਿਆਦੀਆਂ ਤੇ ਇੰਨੀਆਂ ਕੁ ਸਟਰੋਂਗ ਸਪਰੇਆਂ ਕੀਤੀਆਂ ਜਾਂਦੀਆਂ ਨੇ ਜਿਹੜੀਆਂ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਸੋ ਦੋਸਤੋ, ਜਿੱਥੋਂ ਤੱਕ ਗੱਲ ਆਉਂਦੀ ਏ ਬੀਜ ਸਾਰੇ ਉੱਗਦੇ ਕਿਉਂ ਨਹੀਂ ਗੇ, ਜਰਮੀਨੇਸ਼ਨ ਘੱਟ ਕਿਉਂ ਹੁੰਦੀ ਏ ਜਾਂ ਫਿਰ ਬੜੇ ਜ਼ਿਆਦੇ ਦਿਨਾਂ ਬਾਅਦ ਕਿਉਂ ਸਾਡੇ ਬੀਜ ਉੱਗਦੇ ਨੇ, ਤਾਂ ਉਹਦੇ ਪਿੱਛੇ ਕਾਰਨ ਸਭ ਤੋਂ ਵੱਡਾ ਇਹ ਹੈ ਕਿ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਨੂੰ ਇੱਕ ਬੇਸਿਕ ਜਾਣਕਾਰੀ ਜਿਹੜੀ ਬੀਜਾਂ ਦੇ ਵਾਸਤੇ ਲਾਜ਼ਮੀ ਹੋਣੀ ਚਾਹੀਦੀ ਏ ਜਾਂ ਕੁਝ ਫਾਰਮੂਲੇ ਆਪਾਂ ਵਰਤਣੇ ਹੁੰਦੇ ਨੇ, ਉਹਨਾਂ ਫਾਰਮੂਲਿਆਂ ਦਾ ਬਿਲਕੁਲ ਪਤਾ ਨਹੀਂ ਹੁੰਦਾ। ਉਹ ਬੀਜ ਮਾਰਕੀਟ ਦੇ ਵਿੱਚੋਂ ਲਿਆਉਂਦੇ ਨੇ, ਲਿਆ ਕੇ ਲਾ ਦਿੰਦੇ ਨੇ ਤੇ ਉਹਦੇ ਤੋਂ ਬਾਅਦ ਦੇ ਵਿੱਚ ਲਾਉਣ ਦਾ ਕੋਈ ਵੀ ਤੁਹਾਨੂੰ ਫਾਇਦਾ ਜਿਹੜਾ ਉਹ ਨਹੀਂ ਹੁੰਦਾ। ਸਭ ਤੋਂ ਪਹਿਲੇ ਨੰਬਰ ਤੇ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਨੇ ਉਹ ਇਹ ਨੇ ਕਿ ਤੁਸੀਂ ਮਿੱਟੀ ਜਿਹੜੀ ਹੈ ਬਿਲਕੁਲ ਬਰੀਕ ਕਰ ਲੈਣੀ ਹੈ, ਬੈੱਡ ਛੋਟੇ ਬਣਾਉਣੇ ਨੇ, ਸੱਤ ਇੰਚ ਤੋਂ ਜ਼ਿਆਦਾ ਉੱਚੇ ਤੁਹਾਡੇ ਬੈੱਡ ਜਿਹੜੇ ਗਰਮੀਆਂ ਦੀ ਸਬਜ਼ੀ ਦੇ ਵਾਸਤੇ ਹੋਣੇ ਨਹੀਂ ਚਾਹੀਦੇ ਤੇ ਬੈੱਡ ਪਤਲੇ ਹੋਣੇ ਚਾਹੀਦੇ ਨੇ, ਜ਼ਿਆਦਾ ਚੌੜਾਈ ਵੀ ਉਹਨਾਂ ਦੀ ਜਿਹੜੀ ਹੈ ਅੱਠ ਇੰਚ ਨੌ ਇੰਚ ਤੋਂ ਜ਼ਿਆਦਾ ਨਹੀਂ ਹੋਣੀ ਚਾਹੀਦੀ। ਬੈੱਡਾਂ ਨੂੰ ਤੁਸੀਂ ਕਹੀ ਦੇ ਨਾਲ ਠਾਪ ਲਾ ਲੈਣੀ ਹੈ ਚੰਗੀ ਤਰ੍ਹਾਂ। ਠਾਪ ਲਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਮੇਨ ਆਪਣਾ ਕੰਮ ਆਉਂਦਾ ਹੈ ਬੀਜਾਂ ਵਾਲਾ। ਵੇਖੋ, ਬੀਜ ਬੀਜਣ ਤੋਂ ਪਹਿਲਾਂ ਜਿਹੜੇ ਤੁਸੀਂ ਕੰਮ ਕਰਨੇ ਆ, ਜਿਹੜੇ ਫਾਰਮੂਲੇ ਤੁਹਾਨੂੰ ਮੈਂ ਦੱਸਣ ਲੱਗਾ ਉਹ ਇੱਦਾਂ ਨੇ। ਬੀਜਾਂ ਨੂੰ ਤੁਸੀਂ ਇੱਕ ਬਰਤਨ ਦੇ ਵਿੱਚ ਪਾ ਲੈਣਾ ਹੈ ਜਿਹੜੇ ਵੀ ਤੁਹਾਡੇ ਬੀਜ ਨੇ, ਤੇ ਉਹਨਾਂ ਦੇ ਵਿੱਚ ਪਾਣੀ ਪਾ ਕੇ ਉਹਨਾਂ ਨੂੰ ਭਿਉਂ ਦੇਣਾ ਹੈ ਬੀਜ ਲਾਉਣ ਤੋਂ ਬਾਰਾਂ ਤੋਂ ਪੰਦਰਾਂ ਘੰਟੇ ਪਹਿਲਾਂ।
ਤੇ ਉਸ ਪਾਣੀ ਦੇ ਵਿੱਚ ਤੇ ਉਹਨਾਂ ਬੀਆਂ ਦੇ ਵਿੱਚ ਆਪਾਂ ਪਾਉਣਾ ਹੈ ਨਾਲ ਦੀ ਨਾਲ ਦੁੱਧ। ਦੁੱਧ ਬਹੁਤ ਥੋੜਾ ਪਾਉਣਾ ਹੈ ਤੁਸੀਂ, ਕੱਚੀ ਲੱਸੀ ਆਪਾਂ ਬਣਾ ਦੇਣੀ ਹੈ। ਪਾਣੀ ਦੇ ਵਿੱਚ ਦੁੱਧ ਪਾ ਕੇ ਤੇ ਵਿੱਚ ਆਪਾਂ ਬੀਜ ਪਾ ਦੇਣੇ ਨੇ। ਇਹ ਬੀਜ ਤੁਸੀਂ ਬਾਰਾਂ ਤੋਂ ਪੰਦਰਾਂ ਘੰਟੇ ਜਿਹੜੇ ਇਸ ਦੁੱਧ ਤੇ ਪਾਣੀ ਮਿਕਸ ਦੇ ਵਿੱਚ ਤੁਸੀਂ ਭਿੱਜੇ ਰਹਿਣ ਦੇਣੇ ਨੇ। ਇਹਦੇ ਤੋਂ ਬਾਅਦ ਦੇ ਵਿੱਚ ਤੁਸੀਂ ਬੀਜਾਂ ਨੂੰ ਬਾਹਰ ਕੱਢ ਲੈਣਾ ਹੈ। ਪਾਣੀ ਜਾਂ ਦੁੱਧ ਜੋ ਵੀ ਹੈ ਤੁਹਾਡਾ, ਉਹਨੂੰ ਤੁਸੀਂ ਡੋਲ ਦੇਣਾ ਹੈ ਤੇ ਬੀਜ ਜਿਹੜੇ ਤੁਸੀਂ ਕੱਢ ਲੈਣੇ ਨੇ। ਕੱਢਣ ਤੋਂ ਬਾਅਦ ਦੇ ਵਿੱਚ ਸੌ ਗ੍ਰਾਮ ਬੀਜਾਂ ਦੇ ਹਿਸਾਬ ਦੇ ਨਾਲ ਤੁਸੀਂ ਦਸ ਗ੍ਰਾਮ ਹਿਊਮਿਕ ਐਸਿਡ ਜਿਹੜਾ ਉਹਨਾਂ ਬੀਜਾਂ ਦੇ ਉੱਤੇ ਤੁਸੀਂ ਮਾਰਕੀਟ ਦੇ ਵਿੱਚੋਂ ਤੁਹਾਨੂੰ ਹਰ ਇੱਕ ਖਾਦ ਵਾਲੀ ਦੁਕਾਨ ਦੇ ਉੱਤੋਂ ਮਿਲ ਜਾਊਗਾ ਹਿਊਮਿਕ ਐਸਿਡ, ਉਹ ਤੁਸੀਂ ਲੈ ਆਉਣਾ ਹੈ। ਦਸ ਗ੍ਰਾਮ ਲਿਕਵਿਡ ਵਾਲਾ ਜਿਹੜਾ ਹਿਊਮਿਕ ਐਸਿਡ ਹੈ, ਉਹਨੂੰ ਸੌ ਗ੍ਰਾਮ ਬੀਜਾਂ ਦੇ ਉੱਤੇ ਤੁਸੀਂ ਚੰਗੀ ਤਰ੍ਹਾਂ ਝੱਸ ਦੇਣਾ ਹੈ। ਇਹ ਦਵਾਈ ਲਾਉਣ ਤੋਂ ਬਾਅਦ ਦੇ ਵਿੱਚ ਫਿਰ ਤੋਂ ਤੁਸੀਂ ਇਹ ਜਿਹੜੇ ਬੀਜ ਨੇ ਇੱਕ ਘੰਟੇ ਦੇ ਵਾਸਤੇ ਗਿੱਲੀ ਟਾਕੀ ਦੇ ਵਿੱਚ ਵਲੇਟ ਕੇ ਕਿਸੇ ਛਾਂ ਵਾਲੀ ਜਗ੍ਹਾ ਦੇ ਉੱਤੇ ਰੱਖ ਦੇਣੇ ਨੇ। ਰੱਖਣ ਤੋਂ ਬਾਅਦ ਦੇ ਵਿੱਚ ਜਦੋਂ ਇੱਕ ਘੰਟਾ ਤੁਹਾਡਾ ਹੋ ਜਾਵੇ ਤਾਂ ਇਹਨਾਂ ਬੀਜਾਂ ਨੂੰ ਤੁਸੀਂ ਆਪਣੀਆਂ ਖੇਲਾਂ ਦੇ ਉੱਤੇ ਲਾ ਕੇ ਉਹਦੇ ਤੋਂ ਬਾਅਦ ਦੇ ਵਿੱਚ ਜਿਹੜਾ ਤੁਸੀਂ ਪਾਣੀ ਹੈ ਉਹ ਲਾ ਦੇਣਾ ਹੈ। ਬਸ ਇਹ ਦੋ ਤਿੰਨ ਹੀ ਜਿਹੜੇ ਫਾਰਮੂਲੇ ਮੇਨ ਨੇ। ਦੁੱਧ ਦੇ ਵਿੱਚ ਲਾਜ਼ਮੀ ਤੁਸੀਂ ਪਾਣੀ ਦੇ ਵਿੱਚ ਜਿਹੜਾ ਦੁੱਧ ਪਾਉਣਾ ਹੈ ਬੀਜਾਂ ਨੂੰ ਭਿਉਣ ਲੱਗਿਆਂ, ਹਿਊਮਿਕ ਐਸਿਡ ਲਾਜ਼ਮੀ ਲਾਉਣਾ ਹੈ ਤੇ ਜਿਹੜੇ ਪਹਿਲੇ ਤੁਹਾਨੂੰ ਮੈਂ ਤਰੀਕੇ ਦੱਸੇ ਨੇ ਜ਼ਮੀਨ ਨੂੰ ਤਿਆਰ ਕਰਨ ਦੇ, ਉਹਨਾਂ ਦਾ ਤੁਸੀਂ ਧਿਆਨ ਰੱਖਣਾ ਹੈ। ਤੁਹਾਡੇ ਬੀਜ ਹੰਡਰਡ ਪਰਸੈਂਟ ਜਰਮੀਨੇਸ਼ਨ ਜਿਹੜੀ ਉਹਨਾਂ ਦੀ ਤੁਹਾਨੂੰ ਵੇਖਣ ਨੂੰ ਮਿਲੇਗੀ, ਇੱਕ ਵੀ ਬੀਜ ਤੁਹਾਡਾ ਉੱਗਣ ਤੋਂ ਨਹੀਂ ਰਵੇਗਾ ਤੇ ਬਹੁਤ ਜ਼ਿਆਦਾ ਦਿਨ ਨਹੀਂ ਖੜਨਗੇ। ਬਹੁਤ ਥੋੜੇ ਦਿਨਾਂ ਦੇ ਵਿੱਚ ਤੁਹਾਡੇ ਸਾਰੇ ਦੇ ਸਾਰੇ ਬੀਜ ਜਿਹੜੇ ਨੇ ਉਹ ਤੁਹਾਨੂੰ ਹਰੇ ਦਿਖਾਈ ਦੇਣਗੇ ਤੁਹਾਡੀ ਜ਼ਮੀਨ ਦੇ ਵਿੱਚ। ਸੋ ਮੈਂ ਆਸ ਕਰਦਾ ਕਿ ਇਹ ਮੇਰੇ ਫਾਰਮੂਲੇ ਜਿਹੜੇ ਨੇ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਕਰਨਗੇ ਤੇ ਸਬਜ਼ੀ ਦੇ ਨਾਲ ਰਿਲੇਟਡ ਹੋਰ ਬਹੁਤ ਸਾਰੀਆਂ ਵੀਡੀਓ ਜਿਹੜੀਆਂ ਮੈਂ ਤੁਹਾਡੇ ਨਾਲ ਸਾਂਝੀਆਂ ਕਰੂੰਗਾ ਆਉਣ ਵਾਲੇ ਦਿਨਾਂ ਦੇ ਵਿੱਚ, ਉਹਨਾਂ ਨੂੰ ਵੇਖਣ ਦੇ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਜੇ। ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ ਤੇ ਨਾਲ ਦੀ ਨਾਲ ਆਪਣੇ ਸੱਜਣਾ ਮਿੱਤਰਾਂ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਜਿਹੜਾ ਤੁਸੀਂ ਉਹ ਕਰ ਸਕਦੇ ਜੇ। ਵੇਖਣ ਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।